ਆਪਾਂ ਸਰਕਾਰਾਂ ਵੱਲ, ਸਿਸਟਮ ਦੇ ਮੂੰਹ ਵੱਲ ਵੇਖਦੇ ਆਂ ਵੀ ਕੋਈ ਕੁਛ ਕਰੂਗਾ, ਪਰ ਮੈਂ ਮੇਰੀਆਂ ਭੈਣਾਂ ਨੂੰ ਕਹਿਣਾ ਚਾਹੁੰਦੀ ਆ ਵੀ ਅੱਗ ਤੁਹਾਡੇ ਘਰੇ ਲੱਗੀ ਹੈ ਤੇ ਕੋਈ ਹੋਰ ਆ ਕੇ ਨਹੀਂ ਬੁਝਾਊਗਾ।
ਕੀ ਲੱਗ ਰਿਹਾ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਦਿਨ ਪਰ ਰਾਤ ਵੱਧ ਰਿਹਾ ਹੈਗਾ, ਸਰਕਾਰਾਂ ਸੁੱਤੀਆਂ ਪਈਆਂ?
ਦੇਖੋ, ਮੇਰਾ ਤਾਂ ਸਰਕਾਰ ਤੇ ਸਿਸਟਮ ਤੇ ਐਨਰਜੀ ਵੇਸਟ ਕਰਨ ਦਾ ਮੇਰਾ ਬਿਲਕੁਲ ਟੀਚਾ ਨਹੀਂ ਹੈ। ਮੈਂ ਤਾਂ ਬੱਚਿਆਂ ਤੇ ਕੰਮ ਕਰਨਾ ਹੈ ਜਿਹੜੇ ਕਿ ਇਹ ਨਸ਼ੇ ਤਸਕਰਾਂ ਦੇ ਚੰਗਲ ਦੇ ਵਿੱਚ ਨਾ ਫਸਣ ਤੇ ਜਿਹੜੇ ਆਲਰੇਡੀ ਹੈਗੇ ਨੇ ਨਸ਼ੇ ਦੀ, ਉਹਨਾਂ ਨੂੰ ਬਾਹਰ ਕੱਢਣਾ। ਮੈਂ ਤਾਂ ਮਾਰਕੀਟ ਖਤਮ ਕਰਨਾ ਚਾਹੁੰਦੀ ਆ ਵੀ ਖਰੀਦਦਾਰ ਹੀ ਮੁੱਕ ਜਾਣ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Pb news tv ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਇੱਕ ਭੈਣ ਨੇ ਘਰੋਂ ਪੈਦਲ ਯਾਤਰਾ ਕੀਤੀ ਹੈ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰਨ ਲਈ, ਜਿੱਥੇ ਇੱਕ ਭੈਣ ਦਾ ਚੜ੍ਹਦੀ ਜਵਾਨੀ ਦੇ ਵਿੱਚ ਭਰਾ ਦੀ ਡੈਥ ਹੁੰਦੀ ਹੈ ਨਸ਼ਿਆਂ ਕਰਕੇ। ਅਸ ਅੱਜ ਉਸੇ ਕਰਕੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ, ਅੱਜ ਉਸੇ ਕਰਕੇ ਪੈਦਲ ਯਾਤਰਾ ਕਰ ਰਹੀ ਹੈ ਕਿ ਲੋਕੀ ਜਾਗਰੂਕ ਹੋ ਜਾਣ। ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਗੁਰਦੁਆਰਾ ਗੰਗਸਰ ਸਾਹਿਬ ਦੇ ਵਿੱਚ ਉਹ ਬਠਿੰਡੇ ਤੋਂ ਚੱਲ ਕੇ ਪਹੁੰਚੇ ਹੈ, ਤਾਂ ਆਪਾਂ ਉਹਨਾਂ ਦਾ ਸਵਾਗਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਤੁਹਾਡਾ Pb news tv ਤੇ ਜੀ।
ਧੰਨਵਾਦ ਜੀ ਬਹੁਤ ਬਹੁਤ।
ਅਹ ਕਿਵੇਂ ਤੁਹਾਡੇ ਜਿਹੜੇ ਭਰਾ ਦੀ ਡੈਥ ਹੁੰਦੀ ਹੈ, ਉਸ ਤੋਂ ਬਾਅਦ ਤੁਹਾਨੂੰ ਅਹ ਜਿਹੜਾ ਪੈਦਲ ਯਾਤਰਾ ਕਰਨੀ ਪੈ ਰਹੀ ਹੈ ਕਿ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ ਤੁਸੀਂ?
ਹਾਂਜੀ, ਕਹਿੰਦੇ ਜਿਸ ਤਨ ਲੱਗੀ ਸੋ ਤਨ ਜਾਣੇ। ਮੇਰਾ ਭਰਾ ਬਾਰਾਂ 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 ਨੂੰ ਨਸ਼ੇ ਕਰਕੇ ਇਸ ਦੁਨੀਆ ਤੋਂ ਚਲਿਆ ਗਿਆ ਸੀ ਤੇ ਭਰਾ ਦੀ ਅਰਥੀ ਨੂੰ ਜਦੋਂ ਮੇਰੇ
ਆਪਦੇ ਆਪ ਨੂੰ, ਮੇਰੇ ਭਰਾ ਨੂੰ ਇੱਕ ਵਾਅਦਾ ਕੀਤਾ ਸੀ ਕਿ ਮੈਂ ਨਸ਼ੇ ਦੇ ਖਿਲਾਫ ਕੰਮ ਕਰੂੰਗੀ, ਪਰ ਸਮਾਂ ਬੀਤਦਾ ਗਿਆ, ਗਿਆਰਾਂ ਸਾਲ ਟੱਪ ਗਏ। ਮੈਂ ਇਸੇ ਕਸ਼ਮਕਸ਼ 'ਚ, ਇਸੇ ਦਵੰਦ 'ਚ ਰਹੀ ਵੀ ਮੈਂ ਇਹ ਨਸ਼ਾ ਕਿਵੇਂ ਖਤਮ ਕਰ ਸਕਦੀ ਹਾਂ, ਮੈਂ ਤਾਂ ਇਕੱਲੀ ਆ। ਪਰ ਉਹ ਮੈਨੂੰ ਮੇਰਾ ਜਿਹੜਾ ਸ਼ਬਦ ਹੈ ਉਹ ਮੈਨੂੰ ਬਾਰ-ਬਾਰ ਹਲੂਣੇ ਦਿੰਦਾ ਸੀ, ਹਿਲਾਉਂਦਾ ਸੀ ਵੀ ਤੇਰਾ ਸ਼ਬਦ ਮਰ ਰਿਹਾ ਹੈ। ਤਾਂ ਮੈਂ ਪਿਛਲੇ ਸਾਲ ਬਾਰਾਂ ਬਾਰਾਂ ਤੇਈ ਨੂੰ ਇਹ ਸਹੁੰ ਖਾਧੀ ਵੀ ਮੈਂ ਇੰਨੇ ਸਾਲ ਨਹੀਂ ਕੰਮ ਕੀਤਾ ਤਾਂ ਮੇਰੀ ਸਜ਼ਾ ਹੈ ਮੇਰੇ ਆਪਣੇ ਆਪ ਨੂੰ ਕਿ ਮੈਂ ਇੱਕ ਸਾਲ ਪੂਰਾ ਪਿਛਲੇ ਬਾਰਾਂ ਬਾਰਾਂ ਤੇਈ ਤੋਂ ਕੱਲ ਤੱਕ ਨੰਗੇ ਪੈਰ ਰਹਿਣ ਦਾ ਪ੍ਰਣ ਲਿੱਤਾ ਤੇ ਮੈਂ ਪੂਰਾ ਸਾਲ ਜੁੱਤੇ ਨਹੀਂ ਪਾਏ। ਕੱਲ ਸਵੇਰੇ ਉਸ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਕੇ ਦਰਬਾਰ ਸਾਹਿਬ ਅੰਮ੍ਰਿਤਸਰ ਜਾਣਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਸੱਚੇ ਪਾਤਸ਼ਾਹ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੀ। ਤੇ
ਇਹ ਜਿਹੜੀ ਇੱਕ ਸਾਲ ਦੇ ਵਿੱਚ ਮੈਂ ਇਹ ਮਹਿਸੂਸ ਕੀਤਾ ਵੀ ਪੰਜਾਬ ਨਸ਼ੇ ਖਿਲਾਫ ਸੁਪਨਾ ਲੈਣਾ ਹੀ ਬੰਦ ਕਰ ਗਿਆ। ਇੱਕੋ ਸੁਪਨਾ, ਨਸ਼ਾ ਮੁਕਤ ਪੰਜਾਬ ਆਪਣਾ, ਵਸਦਾ ਰਹੇ ਪੰਜਾਬ। ਇਹ ਮੁਹਿੰਮ, ਇਹ ਸਾਰਾ ਕੁਝ ਮੇਰਾ ਸੁਪਨਾ ਹੈ ਕਿ ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ। ਇਸੇ ਲਈ ਅਸੀਂ ਦਰਬਾਰ ਸਾਹਿਬ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਕੇ ਪੰਜਾਬ ਦੀ ਇਹ ਮੁਹਿੰਮ ਨਸ਼ੇ ਦੇ ਖਿਲਾਫ ਵਿੱਢਾਂਗੇ, ਕਿਉਂਕਿ ਬੜੇ ਸਾਲ ਟੱਪ ਕੇ ਬੜਾ ਲੰਬਾ ਸਮਾਂ ਹੋ ਗਿਆ, ਆਪਾਂ ਸਰਕਾਰਾਂ ਵੱਲ, ਸਿਸਟਮ ਦੇ ਮੂੰਹ ਵੱਲ ਵੇਖਦੇ ਹਾਂ ਵੀ ਕੋਈ ਕੁਛ ਕਰੂਗਾ।
ਜੀ
ਪਰ ਮੈਂ ਮੇਰੀਆਂ ਭੈਣਾਂ ਨੂੰ ਕਹਿਣਾ ਚਾਹੁੰਦੀ ਹਾਂ ਵੀ ਅੱਗ ਤੁਹਾਡੇ ਘਰੇ ਲੱਗੀ ਹੈ ਤੇ ਕੋਈ ਹੋਰ ਆ ਕੇ ਨਹੀਂ ਬੁਝਾਊਗਾ। ਮੇਰੇ ਵੀਰਾਂ ਨੂੰ ਕਹਿਣਾ ਚਾਹੁੰਦੀ ਹਾਂ, ਇਹ ਅੱਗ ਆਪਾਂ ਨੂੰ ਆਪ ਬੁਝਾਉਣੀ ਪੈਣੀ ਹੈ। ਕਿਸੇ ਨੂੰ ਕੀ ਦਰਦ ਹੈ ਸਾਡੇ ਘਰੇ ਅੱਗ ਲੱਗੀ ਹੈ। ਤਾਂ ਇਹਦੇ ਲਈ ਆਪਾਂ ਸਾਰਿਆਂ ਨੇ ਲਾਮਬੰਦ ਹੋਣਾ ਤੇ ਨਸ਼ੇ ਦੇ ਖਿਲਾਫ ਲੜਨਾ।
ਜੀ ਬਿਲਕੁਲ। ਕੀ ਲੱਗ ਰਿਹਾ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਦਿਨ ਪਰ ਰਾਤ ਵੱਧ ਰਿਹਾ ਹੈਗਾ, ਸਰਕਾਰਾਂ ਸੁੱਤੀਆਂ ਪਈਆਂ?
ਦੇਖੋ, ਮੇਰਾ ਤਾਂ ਸਰਕਾਰ ਤੇ ਸਿਸਟਮ ਤੇ ਐਨਰਜੀ ਵੇਸਟ ਕਰਨ ਦਾ ਮੇਰਾ ਬਿਲਕੁਲ ਟੀਚਾ ਨਹੀਂ ਹੈ। ਮੈਂ ਤਾਂ ਬੱਚਿਆਂ ਤੇ ਕੰਮ ਕਰਨਾ ਹੈ ਜਿਹੜੇ ਕਿ ਇਹ ਨਸ਼ੇ ਤਸਕਰਾਂ ਦੇ ਚੰਗਲ ਦੇ ਵਿੱਚ ਨਾ ਫਸਣ, ਤੇ ਜਿਹੜੇ ਆਲਰੇਡੀ ਹੈਗੇ ਨੇ ਨਸ਼ੇ ਦੀ, ਉਹਨਾਂ ਨੂੰ ਬਾਹਰ ਕੱਢਣਾ। ਮੈਂ ਤਾਂ ਮਾਰਕੀਟ ਖਤਮ ਕਰਨਾ ਚਾਹੁੰਦੀ ਆ ਵੀ ਖਰੀਦਦਾਰ ਹੀ ਮੁੱਕ ਜਾਣ, ਤੇ ਭਾਵੇਂ ਸਰਕਾਰ ਕੁਛ ਕਰੇ ਨਾ ਕਰੇ, ਸਿਸਟਮ ਚੱਲੇ ਨਾ ਚੱਲੇ, ਭਾਵੇਂ ਚੌਂਕ ਤੇ ਨਸ਼ਾ ਵਿਕਦਾ ਹੋਵੇ ਤੇ ਖਰੀਦਣ ਵਾਲਾ ਨਾ ਕੋਈ ਹੋਵੇ, ਮੇਰਾ ਤਾਂ ਉਹ ਟੀਚਾ ਹੈ। ਤੇ ਇਸੇ ਦੇ ਲਈ ਉਸ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨ ਚੱਲੇ ਹਾਂ।
ਜੀ ਬਿਲਕੁਲ। ਇਹ ਭੈਣ ਕਹਿੰਦੀ ਹੈ ਵੀ ਮੇਰਾ ਕੋਈ ਸਰਕਾਰ ਨਾਲ ਨਹੀਂ ਹੈਗਾ, ਮੈਂ ਤਾਂ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਆਈ ਹੋਈ ਹਾਂ, ਜਾਗਰੂਕ ਹੋਣ ਲੋਕ। ਕੀ ਤੁਹਾਡੀ ਮੁਹਿੰਮ ਨਾਲ ਜੁੜ ਰਹੇ ਆ ਲੋਕ?
ਹਾਂਜੀ, ਬਿਲਕੁਲ ਜੁੜ ਰਹੇ ਹੈ। ਰਾਹ ਦੇ ਵਿੱਚ ਬਜ਼ੁਰਗ, ਮਾਤਾਵਾਂ, ਭੈਣਾਂ ਸਾਰੇ ਜੁੜ ਰਹੇ ਹੈ ਔਰ ਉਹਨਾਂ ਦੇ ਮਨ ਦੇ ਵਿੱਚ ਹੈਗਾ ਕਿ ਨਸ਼ਾ ਮੁਕਤ ਹੋਣਾ ਚਾਹੀਦਾ ਹੈ। ਤਾਂ ਪਹਿਲੀ ਮੇਰੀ ਜਿਹੜੀ ਇਹ ਯਾਤਰਾ ਦਾ ਮਕਸਦ ਹੈ ਵੀ ਸੁਪਨਾ ਜਗਾਈਏ। ਜੇ ਸੁਪਨਾ ਹੋਊਗਾ ਤਾਂ ਲੜਾਂਗੇ ਅਸੀਂ, ਲੜਾਂਗੇ ਤਾਂ ਜਿੱਤਾਂਗੇ ਵੀ।
ਜੀ ਜੀ
ਇਹ ਉਵੇਂ ਹੀ ਆ ਜਿਵੇਂ ਦੇਸ਼ ਦੀ ਆਜ਼ਾਦੀ ਦਾ ਸੁਪਨਾ ਲਿਆ ਲਿਆ ਤਾਂ ਸਾਰਾ ਦੇਸ਼ ਲੜਿਆ, ਲੜਿਆ ਤਾਂ ਫਿਰ ਆਪਾਂ ਆਜ਼ਾਦ ਹੋਏ। ਇਸੇ ਤਰੀਕੇ ਦੇ ਨਾਲ ਵਸਦਾ ਰਹੇ ਪੰਜਾਬ ਦਾ ਸੁਪਨਾ ਲਵਾਂਗੇ ਨਸ਼ਾ ਮੁਕਤ, ਫਿਰ ਉਹਦੇ ਲਈ ਪੂਰਾ ਪੰਜਾਬ ਲੜੂਗਾ। ਕਿਉਂਕਿ ਜੇ ਸੁਪਨਾ ਪੰਜਾਬ ਨੇ ਵੇਖ ਲਿਆ ਨਾ, ਮੈਨੂੰ ਇੰਨਾ ਕੁ ਵਿਸ਼ਵਾਸ ਹੈ ਆਪਣੀ ਕੌਮ ਤੇ ਵੀ ਲੜ ਤਾਂ ਪੰਜਾਬ ਨੇ ਆਪੇ ਲੈਣਾ ਤੇ ਫਿਰ ਅਸੀਂ ਜਿੱਤ ਵੀ ਜਾਵਾਂਗੇ।
ਜੀ ਬਿਲਕੁਲ। ਕੀ ਲੱਗਦਾ ਪਿੰਡਾਂ ਦੇ ਵਿੱਚ ਜਿਹੜਾ ਦੁੱਖ ਨਸ਼ੇ ਦਾ ਹਰ ਰੋਜ਼ ਵਾਂਗੂ ਵੱਧ ਰਿਹਾ ਹੈਗਾ, ਹਨਾ, ਤਾਂ ਘਰਾਂ ਦੇ ਘਰ ਖਤਮ ਹੋ ਰਹੇ ਆ, ਕਿਤੇ ਜਿਹੜੇ ਕਹਿੰਦੇ ਸੀਗੇ ਬਾਹਰ ਜਾ ਵੜਾਂਗੇ, ਬਾਹਰ ਵੀ ਲੋਕੀ ਨਸ਼ੇ ਤੇ ਲੱਗੇ ਪਏ ਆ, ਜਿਹੜਾ ਪੰਜਾਬ ਦੇ ਵਿੱਚ ਵੀ ਨਸ਼ੇ ਤੇ ਲੱਗੇ ਪਏ ਆ, ਕੀ ਇਹ ਕੀ ਹੋ ਰਿਹਾ ਹੈਗਾ ਪੰਜਾਬ ਦੇ ਹਾਲ 'ਚ?
ਨਹੀਂ, ਪੰਜਾਬ ਦੇ ਹਾਲਾਤ ਦੇਖੋ, ਜਿਸ ਤਨ ਲੱਗੀ ਸੋ ਤਨ ਜਾਣੇ। ਮੇਰੇ ਘਰੇ ਅੱਗ ਲੱਗੀ ਆ ਤਾਂ ਮੈਨੂੰ ਲੜਨਾ ਪੈਣਾ ਹੈ। ਤਾਂ ਜਦੋਂ ਤੱਕ ਆਪਾਂ ਕਿਸੇ ਦੇ ਮੂੰਹ ਵੱਲ ਵੇਖੀ ਜਾਵਾਂਗੇ ਤਾਂ ਕੁਛ ਨਹੀਂ ਹੋਣਾ ਹੈਗਾ, ਆਪਾਂ ਨੂੰ ਆਪ ਉੱਠਣਾ ਪੈਣਾ। ਔਰ ਮੈਂ ਵੀ ਬੜੇ ਸਾਲ ਸਿਸਟਮ ਹੋਰਾਂ ਦੇ ਮੂੰਹ ਵੱਲ ਵੇਖ, ਹੁਣ ਮੈਂ ਆਪ ਨਿਕਲੀ ਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਓਟ ਆਸਰਾ ਲੈ ਕੇ, ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਪੰਜਾਬ ਵਸਦਾ ਰਹੇ, ਪੰਜਾਬ ਦਾ ਸੁਪਨਾ ਜਿਹੜਾ ਹੈਗਾ ਸਾਰਾ ਪੰਜਾਬ ਆਉਣ ਵਾਲੇ ਸਾਲਾਂ 'ਚ ਵੇਖੂਗਾ ਤੇ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ।
ਜੀ ਬਿਲਕੁਲ। ਇੱਕ ਤੁਸੀਂ ਮਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ? ਮਾਵਾਂ ਬੜਾ ਲਕੋ ਰੱਖਦੀਆਂ ਕਿ ਪੁੱਤ ਨਸ਼ੇ ਤੇ ਲੱਗ ਜਾਂਦੇ ਆ, ਉਹ ਕਦੇ ਐ ਹੁੰਦਾ ਮਾਂ ਨੂੰ ਵੀ ਇਹਨੂੰ ਮੈਂ ਅੱਜ ਚਾਰ ਪੈਸੇ ਦੇ ਦਾਂ ਵੀ ਇਹ ਕਿਤੇ ਨਸ਼ੇ ਦੀ ਘਾਟ ਦੇ ਵਿੱਚ ਇਹਦੀ ਡੈਥ ਨਾ ਹੋ ਜੇ। ਤਾਂ ਕੀ ਮਾਵਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਮੈਂ ਮਾਵਾਂ ਨੂੰ ਕਹਿਣਾ ਚਾਹੁੰਦੀ ਹਾਂ, ਤੁਹਾਡੀ ਜੰਗ ਹੈ, ਤਕੜੇ ਹੋ ਜੋ, ਲੜੋ। ਲੁਕੋ ਕੇ ਕੋਈ ਫਰਕ ਨਹੀਂ ਪੈਣਾ, ਲੁਕੋ ਕੇ ਤਾਂ ਨੁਕਸਾਨ ਵੱਧ ਹੋਣਾ ਹੈ। ਜੱਗ ਜ਼ਾਹਿਰ ਹੋਣ ਦੋ ਤੇ ਉਹਦੇ ਲਈ ਮਿਹਨਤ ਕਰੋ, ਪਰਿਵਾਰ ਨੂੰ ਨਾਲ ਲੈ ਕੇ ਜਿੱਥੋਂ ਤੱਕ ਵੀ ਹੋ ਸਕੇ ਆਪਦੇ ਜਵਾਕ ਦੇ ਲਈ ਤੁਸੀਂ ਆਪ ਲੜਨਾ, ਕਿਸੇ ਨੇ ਨਹੀਂ ਲੜਨਾ ਹੈਗਾ, ਔਰ ਤੁਹਾਨੂੰ ਜ਼ਿਆਦਾ ਦੁੱਗਣਾ ਤਕੜਾ ਹੋਣਾ ਪਊਗਾ।
ਜੀ ਬਿਲਕੁਲ, ਬਹੁਤ ਵਧੀਆ ਸੁਨੇਹਾ ਲੈ ਕੇ ਚੱਲੇ ਹੋਏ ਆ। ਤਾਂ ਤੁਸੀਂ ਵੀ ਇਸ ਮੁਹਿੰਮ ਨਾਲ ਜੁੜੋ। ਜੇ ਤੁਹਾਡੇ ਨਾਲ ਜੁੜਨਾ ਹੋਵੇ ਤਾਂ ਕੀ ਤੁਹਾਡੇ ਨਾਲ ਕਿੱਦਾਂ ਜੁੜਿਆ ਸਕਦਾ?
ਮੇਰੇ ਨਾਲ ਦੇਖੋ, ਮੇਰੇ ਆਪਦੇ ਫੇਸਬੁੱਕ ਤੇ ਅੰਮ੍ਰਿਤ ਗਿੱਲ ਤੇ ਸੋਸ਼ਲ ਮੀਡੀਆ ਤੇ ਪਾਇਆ ਹੋਇਆ, ਪਰ ਜਿਹੜਾ ਇੱਕ ਵਸਦਾ ਰਹੇ ਪੰਜਾਬ ਇਹ ਪੈਦਲ ਯਾਤਰਾ ਹੈ ਜਾਂ ਵਸਦਾ ਰਹੇ ਪੰਜਾਬ ਹੀ YouTube channel ਹੈ, ਜਿਹਦੇ ਜਿਹਦਾ ਸਿਰਫ ਇੱਕੋ ਹੀ ਮਕਸਦ ਹੈ, ਇਹਨੇ ਨਸ਼ੇ ਦੇ ਖਿਲਾਫ ਹੀ ਕੰਮ ਕਰਨਾ ਹੈ। ਜਿਸ ਦਿਨ ਪੰਜਾਬ 'ਚ ਨਸ਼ਾ ਮੁੱਕ ਗਿਆ, ਉਸ ਦਿਨ ਵਸਦਾ ਰਹੇ ਪੰਜਾਬ YouTube channel ਦਾ ਵੀ ਮਕਸਦ ਮੁੱਕ ਜਾਣਾ। ਤੁਸੀਂ ਜੁੜੋ ਪਿੰਡਾਂ ਦੇ ਵਿੱਚ, ਜਿਹੜਾ ਵੀ ਕੁਝ ਹੁਣ ਅੱਗੇ ਕੰਮ ਹੋਏਗਾ ਵੀ ਇੱਕ ਪਿੰਡ ਨੇ ਜੇ ਕੋਈ ਮਾਡਲ ਐਫਰਟਸ ਕਰਕੇ ਨਸ਼ੇ ਤੋਂ ਬਾਹਰ ਆ ਰਿਹਾ ਤਾਂ ਉਹ ਸੋਸ਼ਲ ਮੀਡੀਆ ਦੇ ਰਾਹੀਂ ਹੀ ਬਾਕੀ ਦੇਖਣਗੇ ਤੇ ਅਡਾਪਟ ਕਰਨ, ਸਾਰਾ ਪੰਜਾਬ ਅਡਾਪਟ ਕਰੇ, ਕਿਉਂਕਿ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਸ਼ਾਇਦ ਮੈਂ ਨਾ ਪਹੁੰਚ ਸਕਾਂ ਫਿਜ਼ੀਕਲੀ, ਪਰ ਮੇਰੀ ਸੋਚ ਜ਼ਰੂਰ ਪਹੁੰਚੂਗੀ ਔਰ ਮੈਨੂੰ ਇੰਨਾ ਕੁ ਵਿਸ਼ਵਾਸ ਹੈ ਤੁਸੀਂ ਸਾਰੇ ਪਹੁੰਚਾਓਗੇ।
ਜੀ ਬਿਲਕੁਲ, ਇਹ ਕਹਿੰਦੇ ਵੀ ਸਾਡਾ ਪੇਜ ਨੂੰ ਫੋਲੋ ਕਰੋ ਤੇ ਸਾਡੇ ਪੇਜ ਦੇ ਉੱਤੇ ਨਵੀਆਂ-ਨਵੀਆਂ ਅਪਡੇਟ ਆਉਂਦੀਆਂ ਰਹਿੰਦੀਆਂ ਗੀਆਂ। ਤਾਂ ਲੋਕਾਂ ਨੂੰ ਆਪ ਜਾਗਰੂਕ ਹੋਣਾ ਪਊਗਾ। ਤਾਂ ਕੀ ਲੱਗ ਰਿਹਾ ਹੈਗਾ ਜਿਹੜੇ ਲੋਕੀ ਦਿਨ ਪਰ ਰਾਤ ਕਤਲ ਹੋ ਰਹੇ ਆ ਹਨਾ, ਤਾਂ ਇਹ ਨਸ਼ੇ ਕਰਕੇ ਹੋ ਰਹੇ ਆ ਤਕਰੀਬਨ?
ਬਿਲਕੁਲ ਜੀ, ਜੋ ਸਮਾਜ ਦੇ ਵਿੱਚ ਅੱਜ ਦੇ ਟਾਈਮ ਗਿਰਾਵਟ, ਕੁਰੀਤੀਆਂ, ਚੋਰੀ ਚਕਾਰੀ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਹ ਕਿਤੇ ਨਾ ਕਿਤੇ ਉਸ ਕਰਕੇ ਪੂਰਤੀ ਹੁੰਦੀ ਨਹੀਂ ਪੈਸੇ ਦੀ, ਉਹ ਸਾਰੇ ਉਸ ਕਰਕੇ ਹੀ ਹੋ ਰਹੇ ਔਰ ਵਧਿਆ ਉਸੇ ਕਰਕੇ।
ਜੀ ਬਿਲਕੁਲ, ਸਾਡੇ ਨਾਲ ਸ਼ਰਮਾ ਜੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸ਼ਰਮਾ ਜੀ, ਜੈਤੋ ਪਹੁੰਚੇ ਆ ਆਪਣੇ ਭਰਾ ਦੀ ਡੈਥ ਹੋਣ ਤੋਂ ਬਾਅਦ, ਲੋਕਾਂ ਨੂੰ ਜਾਗਰੂਕ ਕਰ ਰਹੇ ਆ ਹਨਾ, ਤਾਂ ਕੀ ਤੁਹਾਡਾ ਇਸ ਬਾਰੇ ਕੀ ਸੁਝਾਅ ਜੀ?
ਨਹੀਂ ਵੀਰ ਜੀ, ਪਤਾ ਕੀ ਗੱਲ ਹੈ, ਪਹਿਲਾਂ ਹੀ ਉਹ ਭੈਣ ਕਹਿ ਰਹੀ ਹੈ ਵੀ ਜਿਹੜੇ ਘਰ ਅੱਗ ਲੱਗਦੀ ਹੈ ਨਾ, ਉਸ ਤੁਹਾਨੂੰ ਨਹੀਂ ਪਤਾ ਲੱਗਦਾ।
ਹੂੰ ਜੀ
ਪਰ ਕਾਰਨ ਕੀ ਹੈ ਵੀ ਇਸ ਭੈਣ ਦਾ ਚਲੋ ਉਪਰਾਲਾ ਬਹੁਤ ਹੀ ਵੱਡਾ ਹੈ ਤੇ ਸਰਕਾਰਾਂ ਨਾਲ ਲੜਨ ਜਾ ਰਹੀ ਹੈ।
ਜੀ,
ਮੈਂ ਇਸ ਗੱਲ ਦੀ ਇਸ ਚੀਜ਼ ਨੂੰ ਇਸ ਭੈਣ ਨੂੰ ਵਧਾਈ ਵੀ ਦਿੰਦਾ।
ਜੀ ਜੀ।
ਜੈਤੋ ਗੰਗਸਰ ਦੀ ਧਰਤੀ ਤੇ, ਸ਼ਹੀਦਾਂ ਦੀ ਧਰਤੀ ਤੇ ਆਉਣ ਤੇ ਮੈਂ ਇਹਨਾਂ ਦਾ ਸਵਾਗਤ ਕਰਦਾ। ਮੈਂ ਕਾਲਾ ਸ਼ਰਮਾ ਜੈਤੋ ਇਹ ਵੀ ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਭੈਣੇ, ਲੜਾਈ ਤਾਂ ਬਹੁਤ ਵੱਡੀ ਹੈ, ਪਰ ਲੜਾਈ ਜੇ ਆਪਾਂ ਵੇਖੀਏ ਤੇ ਭੈਣ ਦਾ ਚਲੋ ਉਪਰਾਲਾ ਤਾਂ ਕੀਤਾ ਨਾ, ਉੱਠ ਕੇ ਤਾਂ ਆਪਦੇ ਘਰੋਂ ਤੁਰੀ ਹੈ ਨਾ।
ਹੂੰ ਹੂੰ ਜੀ।
ਜਿੰਨਾ ਜਿਹੜੀਆਂ ਸਾਡੀਆਂ ਭੈਣਾਂ ਕਿਸੇ ਟਾਈਮ ਚਾਦਰਾਂ ਕੱਢਦੀਆਂ ਹੁੰਦੀਆਂ ਸੀ ਨਾ, ਚਾਦਰਾਂ ਕੱਢਦੀਆਂ ਸੀ ਜਾਂ ਮੰਨ ਕੇ ਚਲੋ ਹੋਰ ਚੁੱਲ੍ਹੇ ਚੌਂਕੇ ਦਾ ਕੰਮ ਕਰਦੀਆਂ ਸੀ, ਉਹਨਾਂ ਸਾਡੀਆਂ ਭੈਣਾਂ ਨੂੰ ਅੱਜ ਸੜਕਾਂ ਦੇ ਉੱਤੇ ਮਜਬੂਰਨ ਇਸ ਮਾੜੀ ਜੋ ਮਾੜਾ ਪ੍ਰਸ਼ਾਸਨ ਹੈ ਜਾਂ ਸਰਕਾਰਾਂ ਕਹਿ ਲਓ ਆਪਾਂ, ਉਹਦੇ ਯਾਨੀ ਕਿ ਅੰਗੇਸਟ ਹੀ ਜਾਣਾ ਪੈ ਰਿਹਾ ਨਾ।
ਹੂੰ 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 ਹੂੰ
ਕਿਉਂਕਿ ਜੇ ਵਸਦੇ ਪੰਜਾਬ ਦੀਆਂ ਗੱਲਾਂ ਕਰਦੀ ਹੈ ਮੇਰੀ ਭੈਣ, ਤੇ ਵਸਦੇ ਪੰਜਾਬ ਦੀਆਂ ਗੱਲਾਂ ਤਾਂ ਮੇਰਾ ਵੀਰ ਮੁੱਖ ਮੰਤਰੀ ਪੰਜਾਬ ਵੀ ਕਰਦਾ।
ਹੂੰ
ਵੀ ਰੰਗਲਾ ਪੰਜਾਬ ਬਣਾ ਦਾਂਗੇ। ਚਲੋ ਭੈਣ ਨੂੰ ਅਸੀਂ ਵਧਾਈ ਦਿੰਦੇ ਹਾਂ, ਚਲੋ ਬਹੁਤ ਹੀ ਵੱਡੇ ਹੌਸਲੇ ਵਾਲੀ ਹੈ, ਪਰ ਕਾਰਨ ਕੀ ਹੈ, ਲੜਾਈ ਬਹੁਤ ਵੱਡੀ ਹੈ। ਪਰ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਇਸ ਦਾ ਸਾਥ ਦਿਓ ਜਿੰਨਾ ਕੁ ਦੇ ਸਕਦੇ ਹੋ।
ਜੀ।
ਜੇ ਰੁਪਈਏ ਦੇ ਵਿੱਚੋਂ ਤੁਸੀਂ ਪੈਸਾ ਵੀ ਇਹਦਾ ਸਾਥ ਦਿੱਤਾ ਤੇ ਤੁਸੀਂ ਆਪਦੇ, ਮੈਂ ਕਹਿੰਦਾ, ਉਸ ਚੀਜ਼ ਦੇ ਭਾਗੀਦਾਰ ਹੋ ਜਾਓਗੇ ਚੰਗੇ ਕੰਮ ਦੇ ਵਿੱਚ। ਜਿਵੇਂ ਮੰਨ ਕੇ ਚਲੋ ਜੰਗਲ ਨੂੰ ਅੱਗ ਲੱਗੀ ਹੈ ਤੇ ਚਿੜੀ ਚੋਚ ਭਰ ਕੇ ਬੁਝਾਉਣ ਦੀ ਕੋਸ਼ਿਸ਼ ਕਰਦੀ ਹੈ ਨਾ, ਇਹ ਉਸ ਇਹ ਭੈਣ ਦਾ ਉਹ ਚਿੜੀ ਵਾਲਾ ਅੱਜ ਜੋ ਸਥਿਤੀ ਹੈ ਨਾ, ਕਿਉਂਕਿ ਜਦੋਂ ਜੰਗਲ ਨੂੰ ਅੱਗ ਲੱਗਦੀ ਹੈ ਤੇ ਉਹ ਅੱਗ ਲਾਉਣ ਵਾਲਿਆਂ ਦਾ ਨਾਂ ਵੀ ਉਵੇਂ ਲਿਖਿਆ ਜਾਂਦਾ ਤੇ ਅੱਗ ਬੁਝਾਉਣ ਵਾਲਿਆਂ ਦਾ ਨਾਂ ਜਿਹੜਾ ਉਹ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ, ਭਲਾ ਉਹ ਚਿੜੀ ਵਾਂਗੂ ਚੋਚ ਭਰ ਕੇ ਬੁਝਾਉਂਦੀ ਹੋਵੇ। ਇਹ ਪੰਜਾਬ ਦੇ ਵਿੱਚ ਨਸ਼ੇ ਦੀ ਲੱਗੀ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਦੇ ਵਿੱਚ ਹੈ ਮੇਰੀ ਭੈਣ। ਚਲੋ ਅਸੀਂ ਕਹਿੰਦੇ ਹਾਂ ਵੀ ਇਸ ਦੀ ਇਹਨੂੰ ਸਫਲਤਾ ਮਿਲੇ, ਪਰ ਕਾਰਨ ਕੀ ਹੈ ਵੀ ਬਹੁਤ ਵੱਡੇ ਮਗਰਮੱਛ ਕਹਿ ਲਈਏ ਆਪਾਂ। ਅੱਜ ਤੁਸੀਂ ਜੈਤੋ ਦੇ ਵਿੱਚ ਹੀ ਹਾਲਾਤ ਦੇਖ ਲਓ ਵੀ ਨਸ਼ੇ ਦੀਆਂ ਇਹੋ ਜਿਹੀਆਂ ਦੁਕਾਨਾਂ ਖੁੱਲ੍ਹ ਚੁੱਕੀਆਂ, ਆਪਾਂ ਦੇਖਿਆ ਹੀ ਹੈ ਵੀ ਕਿੱਡੀਆਂ ਕਿੱਡੀਆਂ ਦੁਕਾਨਾਂ ਹੈ, ਤੇ ਉਹ ਕੱਲ੍ਹ ਕੀ ਹੁੰਦੇ ਸੀ, ਅੱਜ ਉਹ ਕਿੱਥੇ ਜਾ ਵੜਿਆ ਲੋਕ। ਪਰ ਮੈਂ ਕਹਿੰਦਾ ਵੀ ਚਲੋ ਫਿਰ ਵੀ ਵਧਾਈ ਦੀ ਪਾਤਰ ਹੈ ਜਿਹਨੇ ਹੌਸਲਾ ਕੀਤਾ ਐਡੇ ਵੱਡੇ ਸਿਸਟਮ ਦੇ ਨਾਲ ਲੜਨ ਦਾ, ਤੇ ਅਸੀਂ ਕਹਿੰਦੇ ਵੀ ਚਲੋ ਚੰਗੀ ਗੱਲ ਹੈ, ਪਰ ਇਹ ਲੜਾਈ ਤਾਂ ਸਾਡੀ ਵੀ ਹੈ ਨਾਲ। ਆਪਾਂ ਤਾਂ ਤੁਹਾਨੂੰ ਪਤਾ ਵੀ ਜਿੰਨਾ ਕੁ ਹੈ ਲੜਦੇ ਆ ਰਹੇ ਹਾਂ, ਪਰ ਮੈਨੂੰ ਇਹਦਾ ਫਲ ਹੈ ਜਿਹੜਾ ਵੀ ਬਹੁਤ ਹੀ ਜਾਣੀ ਕਿ ਜਿਵੇਂ ਆਪਾਂ ਕਹਿ ਦਈਏ ਵੀ ਬਹੁਤ ਹੀ ਉੱਚੇ ਥਾਂ ਲੱਗਿਆ ਲੱਗਦਾ ਵੀ ਇਹ ਬਹੁਤ ਵੱਡਾ ਕੰਮ ਹੈ, ਪਰ ਅਸੀਂ ਇਸਦਾ ਹੌਸਲਾ ਨਹੀਂ ਤੋੜ ਰਹੇ। ਅਸੀਂ ਕਹਿੰਦੇ ਵੀ ਹੌਸਲੇ ਵਾਲੀ ਹੈ, ਚਲੋ ਚੰਗੀ ਗੱਲ ਹੈ। ਸਾਲ ਬਾਅਦ ਉਹਨੇ ਆਪਦੇ ਪੈਰਾਂ ਦੇ ਵਿੱਚ ਜੁੱਤੇ ਪਾਏ ਹੈ। ਉਹਨੇ ਜੋ ਗੱਲ ਕੀਤੀ ਸੀ ਆਪਦੇ ਆਪਣੇ ਸਤਿਗੁਰ ਨਾਲ ਕਮਿਟਮੈਂਟ ਕੀਤਾ ਸੀ ਵੀ ਮੈਂ ਸਾਲ ਭਰ ਜੁੱਤੀ ਨਹੀਂ ਪਾਉਂਗੀ, ਉਹਨੇ ਸਾਲ ਬਾਅਦ ਪਾਈ ਹੈ ਜਿਵੇਂ ਉਹਦੇ ਪੈਫਲੇਟ ਤੇ ਲਿਖਿਆ। ਚਲੋ ਆਪਾਂ ਨੂੰ ਬਹੁਤੀ ਜਾਣਕਾਰੀ ਤਾਂ ਨਹੀਂ ਭੈਣ ਬਾਰੇ, ਹੌਲੀ ਹੌਲੀ ਜਾਣਕਾਰੀ ਆ ਜਾਂਦੀ ਹੈ, ਪਰ ਲੜਾਈਆਂ ਬਹੁਤ ਵੱਡੀਆਂ ਸੋਢੀ ਸਾਹਿਬ, ਪਰ ਲੜਨੀਆਂ ਤਾਂ ਕਿਸੇ ਨੂੰ ਪੈਣਗੀਆਂ। ਜੇ ਹੁਣ ਮੇਰੀ ਗੱਲ ਸੁਣ ਲਓ, ਦੇਸ਼ ਨੂੰ ਯਾਦ ਕਰਾਇਆ ਉਹ ਕਹਿੰਦੀ ਤੇ ਕੋਈ ਤਾਂ ਤੁਰਿਆ ਸੀ ਨਾ, ਲੜਾਈਆਂ ਤਾਂ ਉਹ ਵੀ ਬਹੁਤ ਵੱਡੀਆਂ ਸੀ, ਪਰ ਦੇਸ਼ ਦੀ ਲੜਾਈ ਇੱਕ ਨਹੀਂ ਨਾ। ਉਧਰ ਦੇਖੋ ਤੁਸੀਂ ਵੀ ਕਿਸਾਨ ਜਥੇਬੰਦੀ ਦਾ ਇੱਕ ਵੱਡਾ ਲੀਡਰ ਮੌਤ ਤੇ ਆਪਣੇ ਮੌਤ ਦੀ ਲੜਾਈ ਲੜ ਰਿਹਾ, ਕਿਹਦੀ ਖਾਤਰ ਲੜ ਰਿਹਾ? ਉੱਥੇ ਸਾਡੇ ਕਿੰਨੇ ਕੁ ਲੋਕ ਜਾ ਵੜੇ ਆ। ਅਸੀਂ ਆਪਦੇ ਘਰਾਂ ਦੇ ਵਿੱਚ ਬੈਠੇ ਆ ਨਾ, ਜਿਹੜਾ ਸਾਡੇ ਤੇ ਕੰਬਲ ਲਿਆ ਨਾ, ਉਹ ਵੀ ਉਸੇ ਕਪਾਹ ਦਾ ਬਣਿਆ ਵਾ, ਉਸੇ ਕਪਾਹ ਚੋਂ ਹੀ ਬਣਿਆ ਨਾ ਜਿਹੜੀ ਕਿਸਾਨ ਨੇ ਪੈਦਾ ਕੀਤੀ ਸੀ। ਤੇ ਅਸੀਂ ਕਿੱਡੇ ਕੁ ਜ਼ਿੰਮੇਵਾਰ ਲੋਕ ਆ ਜਿਹੜੇ ਉਹਦੇ ਮਗਰ ਗਏ। ਉਹ ਮਰ ਮੌਤ ਦੀ ਲੜਾਈ ਲੜ ਰਿਹਾ, ਕਿਹਦੀ ਖਾਤਰ ਲੜ ਰਿਹਾ? ਡੱਲੇਵਾਲ ਸਾਹਿਬ ਸੱਤਰ ਪਝੱਤਰ ਸਾਲ ਦਾ ਇੱਕ ਪੀੜਤ ਬਿਮਾਰੀ ਹੈ, ਬਹੁਤ ਨਾਮਰਾਦ ਬਿਮਾਰੀ ਤੋਂ ਪੀੜਤ ਆ ਉਹ। ਇਹ ਚੀਜ਼ਾਂ ਨਾ ਜਿਹੜੀਆਂ ਇਹ ਸੋਸ਼ਲ ਮੀਡੀਆ ਤੇ ਤਾਂ ਬਹੁਤ ਚੰਗੀਆਂ ਲੱਗ ਰਹੀਆਂ ਸਾਡੇ ਲੋਕਾਂ ਨੂੰ, ਇਹ ਚਲੋ ਭੈਣ ਲੜਦੀ ਹੈ, ਪਰ ਇਹਦੇ ਕਮੈਂਟ ਕੀ ਆਉਣੇ, ਇਹ ਕੀ ਕਰ ਦੂਗੀ, ਉਹ ਕਰੇ ਨਾ ਕਰੇ ਕੁਛ, ਇਹਦੇ ਕਹਿਣ ਦੇ ਉੱਤੇ ਰੁਪਈਏ ਦੇ ਵਿੱਚ ਪੂਣੀ ਨਾ ਕੱਤੀ ਜਾਵੇ, ਇੱਕ ਪੈਸਾ ਵੀ ਕੰਮ ਨਾ ਹੋਵੇ, ਪਰ ਉਹਨੇ ਆਪਦਾ ਫਰਜ਼ ਤਾਂ ਪੂਰਾ ਕੀਤਾ ਨਾ। ਇਸ ਕਰਕੇ ਮੈਂ ਇਹਨੂੰ ਵਧਾਈ ਦੀ ਪਾਤਰ ਹੈ। ਜਿਹੜੀ ਕੁੱਖ ਚੋਂ ਇਹ ਪੈਦਾ ਹੋਈ ਹੈ, ਮੈਂ ਉਸ ਕੁੱਖ ਨੂੰ ਵੀ ਸਲਾਮ ਕਰਦਾ, ਕਿਉਂਕਿ ਇਹਨਾਂ ਕੁੱਖਾਂ ਦੇ ਵਿੱਚੋਂ, ਚੰਗੀਆਂ ਕੁੱਖਾਂ ਦੇ ਵਿੱਚੋਂ ਪੈਦਾ ਹੋਏ ਵੇ ਲੋਕ ਆ ਇਹ।
ਚੰਗੀ ਗੱਲ ਹੈ, ਕਿਸੇ ਨੇ ਕੁਝ ਉਪਰਾਲਾ ਤਾਂ ਕੀਤਾ ਨਾ। ਇੰਨੀਆਂ ਗੱਲਾਂ ਕਹਿੰਦਾ ਕਾਲਾ ਸ਼ਰਮਾ ਜੈਤੋ, ਜੈਤੋ ਦੀ ਧਰਤੀ ਤੇ ਆਉਣ ਦਾ ਨਾਲ ਸਵਾਗਤ ਕਰਦਾ ਹੈ। ਪਰ ਫਿਰ ਵੀ ਇਹਨਾਂ ਨੂੰ ਪੁੱਛਾਂਗੇ ਵੀ ਜੇ ਸਾਡੇ ਪ੍ਰਤੀ ਕੋਈ ਚੀਜ਼ ਦੀ ਲੋੜ ਹੈ ਤੇ ਅਸੀਂ ਇੱਥੇ ਹਾਜ਼ਰ ਖੜੇ ਹਾਂ। ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ ਜੈਤੋ, ਖੇਮਾਂ ਦਾ ਜਾਜਕ।
ਜੀ ਬਿਲਕੁਲ। ਤਾਂ ਇਹਨਾਂ ਨੇ ਦੱਸਿਆ ਵੀ ਬਹੁਤ ਵੱਡਾ ਉਪਰਾਲਾ ਗਾ, ਜਿੱਥੇ ਕਹਿੰਦੇ ਵੀ ਇੱਕ ਚੋਗਾ ਪਾਉਣ ਨਾਲ, ਇੱਕ ਕਿਣਕਾ ਕਿਣਕਾ ਪਾਉਣ ਨਾਲ ਕਹਿੰਦੇ ਵੀ ਅ, ਪਾਣੀ ਉੱਪਰ ਨੂੰ ਆ ਜਾਂਦਾ ਹੁੰਦਾ ਗਾ, ਤਾਂ ਉਸੇ ਤਰ੍ਹਾਂ ਇੱਕ ਯੋਗਦਾਨ ਤਾਂ ਪਾਇਆ ਪੰਜਾਬ ਦੇ। ਇਸੇ ਤਰ੍ਹਾਂ ਲੋਕਾਂ ਨੂੰ ਮੈਂ ਕਹੂੰਗਾ ਇਸ ਭੈਣ ਨਾਲ ਜੁੜੋ, ਤਾਂ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਕਿ ਲੋਕੀ ਜਾਗਰੂਕ ਹੋ ਜਾਣ, ਇਹ ਲੋਕਾਂ ਦੀਆਂ ਅੱਖਾਂ ਖੁੱਲ੍ਹ ਜਾਣ ਕਿ ਨਸ਼ਾ ਮੁਕਤ ਪੰਜਾਬ ਹੋ ਜੇ। ਇਸੇ ਤਰ੍ਹਾਂ ਜੁੜੇ ਰਹੋ Pb news tv ਨਾਲ। ਮੈਂ ਹਾਂ ਰਮਨਦੀਪ ਸਿੰਘ ਸੋਢੀ, ਧੰਨਵਾਦ।